ਦਰ ਤੇ ਦਿਨੋਂ ਦਿਨ ਆਈ ਸੰਗਤ ਨੂੰ ਸਹੂਲਤ ਹੋਵੇ, ਉਸ ਕਰਕੇ ਭਾਈ ਗੁਰਗੋਪਾਲ ਸਿੰਘ ਜੀ ਵੱਲੋਂ ਇੱਕੋ ਹੀ ਮਨਸ਼ਾ ਹੈ, ਸੰਗਤ ਦੀ ਸੇਵਾ ਹੋਵੇ। Baba Deep Singh Ji ਦੀ ਕਿਰਪਾ ਨਾਲ ਜਿਹੜੀ ਸੰਗਤ ਆਉਂਦੀ ਹੈ ਚੁਪਹਿਰਾ ਕੱਟਣ, ਬਹੁਤ ਸੰਗਤ ਦੂਰੋਂ ਦੂਰੋਂ ਆ ਕੇ ਬਾਬਾ ਜੀ ਦੇ ਦਰ ਤੇ ਹਾਜ਼ਰੀਆਂ ਭਰਦੀਆਂ ਹਨ। ਦਰ ਤੇ ਦਿਨੋਂ ਦਿਨ ਆਈ ਸੰਗਤ ਨੂੰ ਸਹੂਲਤ ਹੋਵੇ, ਉਸ ਕਰਕੇ ਭਾਈ ਗੁਰਗੋਪਾਲ ਸਿੰਘ ਜੀ ਵੱਲੋਂ ਇੱਕੋ ਹੀ ਮਨਸ਼ਾ ਹੈ, ਸੰਗਤ ਦੀ ਸੇਵਾ ਹੋਵੇ। ਉਹ ਸੰਗਤ ਦੀ ਅਸੀਸ ਨਾਲ, Baba Deep Singh Ji ਦੀ ਕਿਰਪਾ ਨਾਲ ਜਿਹੜੀ ਸੰਗਤ ਆਉਂਦੀ ਹੈ ਚੁਪਹਿਰਾ ਕੱਟਣ, ਉਸ ਉਹਦੇ ਆਸੇ ਸਹੂਲਤ ਆਸੇ ਫਲੱਸ਼ਾਂ ਦੀਆਂ ਲਗਾਈਆਂ ਗਈਆਂ, ਦਵਾਈਆਂ ਦਾ ਕੈਂਪ ਲਗਾਇਆ ਗਿਆ ਹੈ। ਬਹੁਤ ਸੰਗਤ ਦੂਰੋਂ ਦੂਰੋਂ ਆ ਕੇ ਬਾਬਾ ਜੀ ਦੇ ਦਰ ਤੇ ਹਾਜ਼ਰੀਆਂ ਭਰਦੀਆਂ ਹਨ ਤੇ ਮਨੋਕਾਮਨਾ ਬਾਬਾ ਜੀ ਪੂਰੀਆਂ ਕਰਦੇ ਹਨ। ਦਰ ਤੇ ਦਿਨੋਂ ਦਿਨ ਆਈ ਸੰਗਤ ਨੂੰ ਸਹੂਲਤ ਹੋਵੇ, ਉਸ ਕਰਕੇ ਭਾਈ ਗੁਰਗੋਪਾਲ ਸਿੰਘ ਜੀ ਵੱਲੋਂ ਇੱਕੋ ਹੀ ਮਨਸ਼ਾ ਹੈ, ਸੰਗਤ ਦੀ ਸੇਵਾ ਹੋਵੇ। ਉਹ ਸੰਗਤ ਦੀ ਅਸੀਸ ਨਾਲ, Baba Deep Singh Ji ਦੀ ਕਿਰਪਾ ਨਾਲ ਜਿਹੜੀ ਸੰਗਤ ਆਉਂਦੀ ਹੈ ਚੁਪਹਿਰਾ ਕੱਟਣ, ਉਸ ਉਹਦੇ ਆਸੇ ਸਹੂਲਤ ਆਸੇ ਫਲੱਸ਼ਾਂ ਦੀਆਂ ਲਗਾਈਆਂ ਗਈਆਂ, ਦਵਾਈਆਂ ਦਾ ਕੈਂਪ ਲਗਾਇਆ ਗਿਆ ਹੈ। ਬਹੁਤ ਸੰਗਤ ਦੂਰੋਂ ਦੂਰੋਂ ਆ ਕੇ ਬਾਬਾ ਜੀ ਦੇ ਦਰ ਤੇ ਹਾਜ਼ਰੀਆਂ ਭਰਦੀਆਂ ਹਨ ਤੇ ਮਨੋਕਾਮਨਾ ਬਾਬਾ ਜੀ ਪੂਰੀਆਂ ਕਰਦੇ ਹਨ। ਦਰ ਤੇ ਦਿਨੋਂ ਦਿਨ ਆਈ ਸੰਗਤ ਨੂੰ ਸਹੂਲਤ ਹੋਵੇ, ਉਸ ਕਰਕੇ ਭਾਈ ਗੁਰਗੋਪਾਲ ਸਿੰਘ ਜੀ ਵੱਲੋਂ ਇੱਕੋ ਹੀ ਮਨਸ਼ਾ ਹੈ, ਸੰਗਤ ਦੀ ਸੇਵਾ ਹੋਵੇ। ਉਹ ਸੰਗਤ ਦੀ ਅਸੀਸ ਨਾਲ, Baba Deep Singh Ji ਦੀ ਕਿਰਪਾ ਨਾਲ ਜਿਹੜੀ ਸੰਗਤ ਆਉਂਦੀ ਹੈ ਚੁਪਹਿਰਾ ਕੱਟਣ, ਉਸ ਉਹਦੇ ਆਸੇ ਸਹੂਲਤ ਆਸੇ ਫਲੱਸ਼ਾਂ ਦੀਆਂ ਲਗਾਈਆਂ ਗਈਆਂ, ਦਵਾਈਆਂ ਦਾ ਕੈਂਪ ਲਗਾਇਆ ਗਿਆ ਹੈ। ਬਹੁਤ ਸੰਗਤ ਦੂਰੋਂ ਦੂਰੋਂ ਆ ਕੇ ਬਾਬਾ ਜੀ ਦੇ ਦਰ ਤੇ ਹਾਜ਼ਰੀਆਂ ਭਰਦੀਆਂ ਹਨ ਤੇ ਮਨੋਕਾਮਨਾ ਬਾਬਾ ਜੀ ਪੂਰੀਆਂ ਕਰਦੇ ਹਨ। ਦਰ ਤੇ ਦਿਨੋਂ ਦਿਨ ਆਈ ਸੰਗਤ ਨੂੰ ਸਹੂਲਤ ਹੋਵੇ, ਉਸ ਕਰਕੇ ਭਾਈ ਗੁਰਗੋਪਾਲ ਸਿੰਘ ਜੀ ਵੱਲੋਂ ਇੱਕੋ ਹੀ ਮਨਸ਼ਾ ਹੈ, ਸੰਗਤ ਦੀ ਸੇਵਾ ਹੋਵੇ। ਉਹ ਸੰਗਤ ਦੀ ਅਸੀਸ ਨਾਲ, Baba Deep Singh Ji ਦੀ ਕਿਰਪਾ ਨਾਲ ਜਿਹੜੀ ਸੰਗਤ ਆਉਂਦੀ ਹੈ ਚੁਪਹਿਰਾ ਕੱਟਣ, ਉਸ ਉਹਦੇ ਆਸੇ ਸਹੂਲਤ ਆਸੇ ਫਲੱਸ਼ਾਂ ਦੀਆਂ ਲਗਾਈਆਂ ਗਈਆਂ, ਦਵਾਈਆਂ ਦਾ ਕੈਂਪ ਲਗਾਇਆ ਗਿਆ ਹੈ। ਬਹੁਤ ਸੰਗਤ ਦੂਰੋਂ ਦੂਰੋਂ ਆ ਕੇ ਬਾਬਾ ਜੀ ਦੇ ਦਰ ਤੇ ਹਾਜ਼ਰੀਆਂ ਭਰਦੀਆਂ ਹਨ ਤੇ ਮਨੋਕਾਮਨਾ ਬਾਬਾ ਜੀ ਪੂਰੀਆਂ ਕਰਦੇ ਹਨ।